Gippy Grewal ਤੇ ਉਹਨਾਂ ਦਾ ਬੇਟਾ ਸ਼ਿੰਦਾ ਗਰੇਵਾਲ ਹਮੇਸ਼ਾ ਹੀ ਆਪਣੇ ਟੈਲੈਂਟ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ। ਤਾਂ ਇਹਨਾਂ ਦੋਵਾਂ ਦੀ ਇੱਕ ਹੋਰ ਫਿਲਮ ਜਿਹੜੀ ਹੈ ਉਹ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦਾ ਨਾਮ ਹੈ ਸ਼ਿੰਦਾ ਸ਼ਿੰਦਾ ਨੋ ਪਾਪਾ। ਇਸ ਦਾ ਜਿਹੜਾ ਟੀਜ਼ਰ ਹੈ ਉਹ ਰਿਲੀਜ਼ ਹੋ ਚੁੱਕਿਆ ਹੈ ਤੇ 10 ਮਈ 2024 ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਇਹ ਫਿਲਮ ਡਾਇਰੈਕਟ ਕੀਤੀ ਗਈ ਹੈ ਅਮਰਪ੍ਰੀਤ ਜੀਐਸ ਛਾਬੜਾ ਦੇ ਵੱਲੋਂ ਤੇ ਇਹ ਲਿਖੀ ਗਈ ਹੈ ਨਰੇਸ਼ ਕਠੋਰੀਆ ਦੇ ਵੱਲੋਂ ਤੇ ਇਸ ਦੇ ਪ੍ਰੋਡਿਊਸਰ ਨੇ Gippy Grewal, ਉਹਨਾਂ ਦੀ ਵਾਈਫ ਰਵਨੀਤ ਕੌਰ ਗਰੇਵਾਲ, ਵਿਕਰਮ ਮਹਿਰਾ ਅਤੇ ਸਿਧਾਰਥ ਆਨੰਦ ਕੁਮਾਰ। Gippy Grewal ਦੇ ਵੱਲੋਂ ਖੁਦ ਆਪਣੀ ਇੰਸਟਾਗ੍ਰਾਮ ਰਾਹੀਂ ਫਿਲਮ ਦਾ ਜਿਹੜਾ ਟੀਜ਼ਰ ਹੈ ਉਹ ਸਾਂਝਾ ਕੀਤਾ ਗਿਆ ਤੇ ਕਿਹਾ ਗਿਆ ਵੀ ਇਹ ਫਿਲਮ ਤੁਸੀਂ 10 ਮਈ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਦੇਖ ਸਕੋਗੇ। ਤਾਂ ਆਓ ਅਸੀਂ ਵੀ ਦੇਖ ਲੈਂਦੇ ਹਾਂ ਫਿਲਮ ਦਾ ਟੀਜ਼ਰ।
ਯਾਰ ਕਿਉਂ ਉਠਾਉਣਾ ਉਹਨੂੰ, ਸੁੱਤੀ ਪਈ ਆ ਵਿਚਾਰੀ।
ਤੁਸੀਂ ਸੁੱਤੇ ਪਈ ਨਾਲ ਸਲਾਹ ਕਰਨੀ ਹੈ।
ਛਿੰਦਾ ਛਿੰਦਾ ਗੱਲ ਮੇਰੀ ਮੰਨ ਲੈ, ਛਿੰਦਾ ਛਿੰਦਾ ਗੱਲ ਮੇਰੀ ਮੰਨ ਲੈ।
Gippy Grewal ਤੇ ਉਹਨਾਂ ਦਾ ਬੇਟਾ ਸ਼ਿੰਦਾ ਗਰੇਵਾਲ ਹਮੇਸ਼ਾ ਹੀ ਆਪਣੇ ਟੈਲੈਂਟ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ। ਤਾਂ ਇਹਨਾਂ ਦੋਵਾਂ ਦੀ ਇੱਕ ਹੋਰ ਫਿਲਮ ਜਿਹੜੀ ਹੈ ਉਹ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦਾ ਨਾਮ ਹੈ ਸ਼ਿੰਦਾ ਸ਼ਿੰਦਾ ਨੋ ਪਾਪਾ। ਇਸ ਦਾ ਜਿਹੜਾ ਟੀਜ਼ਰ ਹੈ ਉਹ ਰਿਲੀਜ਼ ਹੋ ਚੁੱਕਿਆ ਹੈ ਤੇ 10 ਮਈ 2024 ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਇਹ ਫਿਲਮ ਡਾਇਰੈਕਟ ਕੀਤੀ ਗਈ ਹੈ ਅਮਰਪ੍ਰੀਤ ਜੀਐਸ ਛਾਬੜਾ ਦੇ ਵੱਲੋਂ ਤੇ ਇਹ ਲਿਖੀ ਗਈ ਹੈ ਨਰੇਸ਼ ਕਠੋਰੀਆ ਦੇ ਵੱਲੋਂ ਤੇ ਇਸ ਦੇ ਪ੍ਰੋਡਿਊਸਰ ਨੇ Gippy Grewal, ਉਹਨਾਂ ਦੀ ਵਾਈਫ ਰਵਨੀਤ ਕੌਰ ਗਰੇਵਾਲ, ਵਿਕਰਮ ਮਹਿਰਾ ਅਤੇ ਸਿਧਾਰਥ ਆਨੰਦ ਕੁਮਾਰ। Gippy Grewal ਦੇ ਵੱਲੋਂ ਖੁਦ ਆਪਣੀ ਇੰਸਟਾਗ੍ਰਾਮ ਰਾਹੀਂ ਫਿਲਮ ਦਾ ਜਿਹੜਾ ਟੀਜ਼ਰ ਹੈ ਉਹ ਸਾਂਝਾ ਕੀਤਾ ਗਿਆ ਤੇ ਕਿਹਾ ਗਿਆ ਵੀ ਇਹ ਫਿਲਮ ਤੁਸੀਂ 10 ਮਈ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਦੇਖ ਸਕੋਗੇ। ਤਾਂ ਆਓ ਅਸੀਂ ਵੀ ਦੇਖ ਲੈਂਦੇ ਹਾਂ ਫਿਲਮ ਦਾ ਟੀਜ਼ਰ।
ਯਾਰ ਕਿਉਂ ਉਠਾਉਣਾ ਉਹਨੂੰ, ਸੁੱਤੀ ਪਈ ਆ ਵਿਚਾਰੀ।
ਤੁਸੀਂ ਸੁੱਤੇ ਪਈ ਨਾਲ ਸਲਾਹ ਕਰਨੀ ਹੈ।
ਛਿੰਦਾ ਛਿੰਦਾ ਗੱਲ ਮੇਰੀ ਮੰਨ ਲੈ, ਛਿੰਦਾ ਛਿੰਦਾ ਗੱਲ ਮੇਰੀ ਮੰਨ ਲੈ।
Gippy Grewal ਤੇ ਉਹਨਾਂ ਦਾ ਬੇਟਾ ਸ਼ਿੰਦਾ ਗਰੇਵਾਲ ਹਮੇਸ਼ਾ ਹੀ ਆਪਣੇ ਟੈਲੈਂਟ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ। ਤਾਂ ਇਹਨਾਂ ਦੋਵਾਂ ਦੀ ਇੱਕ ਹੋਰ ਫਿਲਮ ਜਿਹੜੀ ਹੈ ਉਹ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦਾ ਨਾਮ ਹੈ ਸ਼ਿੰਦਾ ਸ਼ਿੰਦਾ ਨੋ ਪਾਪਾ। ਇਸ ਦਾ ਜਿਹੜਾ ਟੀਜ਼ਰ ਹੈ ਉਹ ਰਿਲੀਜ਼ ਹੋ ਚੁੱਕਿਆ ਹੈ ਤੇ 10 ਮਈ 2024 ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਇਹ ਫਿਲਮ ਡਾਇਰੈਕਟ ਕੀਤੀ ਗਈ ਹੈ ਅਮਰਪ੍ਰੀਤ ਜੀਐਸ ਛਾਬੜਾ ਦੇ ਵੱਲੋਂ ਤੇ ਇਹ ਲਿਖੀ ਗਈ ਹੈ ਨਰੇਸ਼ ਕਠੋਰੀਆ ਦੇ ਵੱਲੋਂ ਤੇ ਇਸ ਦੇ ਪ੍ਰੋਡਿਊਸਰ ਨੇ Gippy Grewal, ਉਹਨਾਂ ਦੀ ਵਾਈਫ ਰਵਨੀਤ ਕੌਰ ਗਰੇਵਾਲ, ਵਿਕਰਮ ਮਹਿਰਾ ਅਤੇ ਸਿਧਾਰਥ ਆਨੰਦ ਕੁਮਾਰ। Gippy Grewal ਦੇ ਵੱਲੋਂ ਖੁਦ ਆਪਣੀ ਇੰਸਟਾਗ੍ਰਾਮ ਰਾਹੀਂ ਫਿਲਮ ਦਾ ਜਿਹੜਾ ਟੀਜ਼ਰ ਹੈ ਉਹ ਸਾਂਝਾ ਕੀਤਾ ਗਿਆ ਤੇ ਕਿਹਾ ਗਿਆ ਵੀ ਇਹ ਫਿਲਮ ਤੁਸੀਂ 10 ਮਈ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਦੇਖ ਸਕੋਗੇ। ਤਾਂ ਆਓ ਅਸੀਂ ਵੀ ਦੇਖ ਲੈਂਦੇ ਹਾਂ ਫਿਲਮ ਦਾ ਟੀਜ਼ਰ।
ਯਾਰ ਕਿਉਂ ਉਠਾਉਣਾ ਉਹਨੂੰ, ਸੁੱਤੀ ਪਈ ਆ ਵਿਚਾਰੀ।
ਤੁਸੀਂ ਸੁੱਤੇ ਪਈ ਨਾਲ ਸਲਾਹ ਕਰਨੀ ਹੈ।
ਛਿੰਦਾ ਛਿੰਦਾ, ਗੱਲ ਮੇਰੀ ਮੰਨ ਲੈ। ਛਿੰਦਾ ਛਿੰਦਾ, ਗੱਲ ਮੇਰੀ ਮੰਨ ਲੈ।